ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਲਈ ਜਿਹੜੇ ਕਿ ਤੇ ਇਸ ਤੋਂ ਇਲਾਵਾ ਪੰਜਾਬੀ ਯੂਨੀਵਰਸਿਟੀ ਪਟਿਆਲਾ ਉਹਦੇ ਸਮੈਸਟਰ 5th ਦੇ ਲਈ ਤੇ ਪੰਜਾਬ ਯੂਨੀਵਰਸਿਟੀ ਦਾ ਥਰਡ ਸਮੈਸਟਰ ਦੇ ਲਈ ਆਪਾਂ ਕੁਐਸਚਨ ਕਰਾਂਗੇ, ਵਿਧੇਤਰ ਕੀ ਹੁੰਦਾ ਹੈ ਤੇ ਇਹਦੀਆਂ ਕਿਸਮਾਂ ਉਦਾਹਰਨਾਂ ਸਹਿਤ ਬਿਆਨ ਕਰਨਾ। ਹਾਂਜੀ, ਇਹ ਆਪਾਂ ਆਨਸਰ ਕਰਾਂਗੇ ਤੇ ਪੰਜਾਬ ਯੂਨੀਵਰਸਿਟੀ 'ਚ 6 ਮਾਰਕਸ ਦਾ ਕੁਐਸਚਨ। ਓਕੇ, ਸਭ ਤੋਂ ਪਹਿਲਾਂ ਤਾਂ ਵਿਧੇਤਰ ਹੁੰਦਾ ਕੀ ਹੈ, ਵਿਧੇਤਰ ਕੀ ਹੁੰਦਾ? ਹਾਂਜੀ, ਸਭ ਤੋਂ ਪਹਿਲਾਂ ਤਾਂ ਵਿਧੇਤਰ ਕੀ ਹੈ, ਵਿਧੇਤਰ ਕੀ ਹੁੰਦਾ? ਜਿਹੜਾ ਮੂਲ ਸ਼ਬਦ, ਜਿਹੜਾ ਆਪਣਾ ਮੂਲ ਸ਼ਬਦ ਹੁੰਦਾ, ਠੀਕ ਹੈ, ਮੂਲ ਸ਼ਬਦ ਜਾਂ ਧਾਤੂ ਦੇ ਮੂਲ ਸ਼ਬਦ ਨੂੰ ਧਾਤੂ ਕਹਿੰਦੇ ਨੇ, ਉਹਦੇ ਅੱਗੇ ਲੱਗ ਕੇ ਜਾਂ ਪਿੱਛੇ ਲੱਗ ਕੇ, ਠੀਕ ਹੈ, ਜਿਹੜੇ ਨਵੇਂ ਸ਼ਬਦਾਂ ਦੀ ਜਿਹੜੀ ਸਿਰਜਣਾ ਕਰਨ ਵਾਲੇ ਜਿਹੜੇ ਸ਼ਬਦ ਅੱਗੇ ਲੱਗਦੇ ਨੇ ਜਾਂ ਪਿੱਛੇ ਲੱਗਦੇ ਨੇ, ਉਹਨਾਂ ਨੂੰ ਆਪਾਂ ਕੀ ਕਹਿੰਦੇ ਹਾਂ? ਵਿਧੇਤਰ ਕਹਿੰਦੇ ਹਾਂ, ਠੀਕ ਹੈ। ਮਤਲਬ ਕਿ ਮੂਲ ਸ਼ਬਦ ਜਾਂ ਧਾਤੂਆਂ ਦੇ ਅੱਗੇ ਜਾਂ ਪਿੱਛੇ ਜਾਂ ਮੱਧ ਵਿੱਚੋਂ ਜੁੜ ਕੇ ਨਵੇਂ ਸ਼ਬਦਾਂ ਦੀ ਸਿਰਜਣਾ ਕਰਨ ਵਾਲੇ ਸ਼ਬਦਾਂ ਦੇ ਰੂਪ ਜਾਂ ਸ਼ਬਦਾਂ ਦੇ ਰੂਪ ਬਦਲਣ ਵਾਲੇ ਭਾਵ ਅੰਸ਼ਾਂ ਨੂੰ ਆਪਾਂ ਕੀ ਕਹਿੰਦੇ ਹਾਂ? ਵਿਧੇਤਰ ਕਿਹਾ ਜਾਂਦਾ। ਮਤਲਬ ਕਿ ਮੂਲ ਸ਼ਬਦ ਜਾਂ ਧਾਤੂ ਦੇ ਅੱਗੇ ਪਿੱਛੇ ਜਾਂ ਮੱਧ ਵਿੱਚ ਜੁੜ ਕੇ ਜਿਹੜੇ ਨਵੇਂ ਸ਼ਬਦਾਂ ਦੀ ਸਿਰਜਣਾ ਕਰਨ ਵਾਲੇ, ਠੀਕ ਹੈ, ਉਹਨਾਂ ਭਾਵ ਅੰਸ਼ਾਂ ਨੂੰ, ਉਹਨਾਂ ਅੰਸ਼ਾਂ ਨੂੰ ਆਪਾਂ ਕੀ ਕਹਿੰਦੇ ਹਾਂ? ਵਿਧੇਤਰ ਕਿਹਾ ਜਾਂਦਾ। ਜਿਵੇਂ ਕਿ ਉਦਾਹਰਨ, ਲਿਖਦਾ, ਲਿਖਣਗੇ, ਦਿਖਦਾ। ਇਹਦੇ ਵਿੱਚ ਮੂਲ ਸ਼ਬਦ ਕੀ ਆ? ਮੂਲ ਸ਼ਬਦ ਹੈਗਾ ਇਹਦੇ ਵਿੱਚ ਲਿਖ, ਤਾਂ ਵਿਧੇਤਰ ਕੀ ਲੱਗ ਗਿਆ? ਦਾ, ਠੀਕ ਹੈ। ਅੱਗੇ ਹੈਗਾ ਮੂਲ ਸ਼ਬਦ ਲਿਖਣ, ਵਿਧੇਤਰ ਕੀ ਲੱਗ ਗਿਆ? ਗੇ। ਅੱਗੇ ਹੈਗਾ ਮੂਲ ਸ਼ਬਦ ਦਿਖ, ਤਾਂ ਦ ਕੀ ਆ ਗਿਆ? ਵਿਧੇਤਰ। ਇਹਨੂੰ ਤੁਸੀਂ ਐਵੇਂ ਬਾਹਰ ਕੱਢ ਕੇ ਇਹਨੂੰ ਅੱਗੇ ਦੱਸਣਾ ਵੀ ਹੈ, ਠੀਕ ਹੈ, ਇਹਦੇ ਵਿੱਚ ਕੀ ਹੈ। ਜਿਵੇਂ ਕਿ ਉਪਰੋਕਤ ਤਿੰਨਾਂ ਸ਼ਬਦਾਂ ਦੇ ਵਿੱਚ ਮੂਲ ਸ਼ਬਦ ਹੈਗਾ, ਠੀਕ ਹੈ, ਮੂਲ ਸ਼ਬਦ ਲਿਖ ਕੇ ਲਿਖ, ਲਿਖਣ, ਠੀਕ ਹੈ, ਦਿਖ, ਇਹ ਲਿਖ ਕੇ ਫਿਰ ਇਹਨਾਂ ਦੇ ਵਿੱਚ ਅੱਗੇ ਉਹਦਾ ਕੱਢੋਗੇ ਤੁਸੀਂ ਅਗਲਾ ਹੈਡਿੰਗ ਵਿਧੇਤਰ। ਲਿਖ ਦੇ ਵਿੱਚ ਹੈਗਾ ਦ, ਲਿਖਣਗੇ ਦੇ ਵਿੱਚ ਗੇ, ਦਿਖ ਦੇ ਵਿੱਚ ਹੈਗਾ ਦਾ, ਕਿਉਂਕਿ ਉਹ ਦਿਖਦਾ ਬਣ ਗਿਆ, ਠੀਕ ਹੈ, ਐਵੇਂ ਕੱਢ ਕੇ ਲਿਖਣਾ। ਫਿਰ ਅੱਗੇ ਹੈਗਾ ਅੰਧਕਾਰ। ਅੰਧਕਾਰ ਦੇ ਵਿੱਚ ਦੇਖੋ ਕਾਰ ਕੀ ਲੱਗ ਗਿਆ ਆਪਾਂ ਨੇ, ਜਿਹੜੇ ਕਿ ਪਿਛੇਤਰ ਲਗਾਤਾ, ਅੰਧ ਦੇ ਨਾਲ ਪਿੱਛੇ ਕੀ ਲਗਾਤਾ? ਪਿਛੇਤਰ ਲਗਾਤਾ। ਹੁਣ ਇਹਦੇ ਵਿੱਚ ਲਾ ਦੇ ਨਾਲ ਕੀ ਪਿੱਛੇ ਲਗਾਤਾ? ਲਵਾਰਸ ਲਗਾਤਾ, ਜਾਂ ਆਪਾਂ ਕਹਿ ਸਕਦੇ ਕਿ ਵਾਰਸ ਦੇ ਅੱਗੇ ਕੀ ਲਗਾਤਾ? ਲਾ ਲਗਾਤਾ। ਉਲੰਘਣਾ, ਠੀਕ ਹੈ, ਇਹਦੇ ਵਿੱਚ ਕੀ ਲੱਗ ਗਿਆ? ਅਗੇਤਰ ਲੱਗ ਗਿਆ ਊ, ਪਿੱਛੇ ਲੰਘਣਾ ਹੋ ਗਿਆ, ਠੀਕ ਹੈ। ਜਿਵੇਂ ਐਵੇਂ ਇੱਕ ਹੈਗਾ ਘਰੀਂ, ਘਰੋਂ, ਠੀਕ ਹੈ, ਤਾਂ ਇਹਦੇ ਵਿੱਚ ਮੂਲ ਸ਼ਬਦ ਕੀ ਆ? ਘਰ। ਇਹਦੇ ਵਿੱਚ ਵਿਧੇਤਰ ਕੀ ਲੱਗਿਆ? ਈ। ਇੱਥੇ ਮੂਲ ਸ਼ਬਦ ਕੀ ਹੈਗਾ? ਘਰ, ਵਿਧੇਤਰ ਕੀ ਸ਼ਬਦ ਆ? ਓ, ਠੀਕ ਹੈ, ਐਵੇਂ। ਓਕੇ, ਅਤੇ ਉਲੰਘਣਾ ਇਹੋ ਜਿਹਾ ਸ਼ਬਦ ਹੈ ਜਿਹਦੇ ਵਿੱਚ ਅਗੇਤਰ ਵੀ ਜੁੜਿਆ ਹੋਇਆ, ਪਿਛੇਤਰ ਵੀ। ਦੇਖੋ ਲੰਘ, ਲੰਘ ਇੱਕ ਸ਼ਬਦ ਹੁੰਦਾ, ਠੀਕ ਹੈ, ਇਹਦੇ ਵਿੱਚ ਨਾ ਪਿਛੇਤਰ ਲੱਗ ਗਿਆ, ਉਹ ਅਗੇਤਰ ਲੱਗ ਗਿਆ। ਓਕੇ, ਇਹ ਐਵੇਂ ਐਗਜ਼ਾਮਪਲਾਂ ਕੱਢ ਕੇ ਫਿਰ ਉਹਨਾਂ ਦੀ ਅੱਗੇ ਵਿਆਖਿਆ ਵੀ ਕਰਨੀ ਐਗਜ਼ਾਮਪਲਾਂ ਦੀ। ਹੁਣ ਵਿਧੇਤਰ ਕਿੰਨੇ ਪ੍ਰਕਾਰ ਦੇ ਹੁੰਦੇ ਨੇ, ਕਿੰਨੀਆਂ ਕਿਸਮਾਂ ਨੇ? ਤਾਂ ਵਿਧੇਤਰ ਜਿਹੜੇ ਕਿ ਤਿੰਨ ਪ੍ਰਕਾਰ ਦੇ ਨੇ, ਬਟ ਪੰਜਾਬੀ ਦੇ ਵਿੱਚ ਦੋ ਹੀ ਜੁੜਦੇ ਨੇ ਜ਼ਿਆਦਾਤਰ, ਅਗੇਤਰ ਅਤੇ ਪਿਛੇਤਰ। ਵਧੇਤਰਾਂ ਦੀ ਵਰਤੋਂ ਨਹੀਂ ਹੁੰਦੀ, ਇਹ ਉਰਦੂ ਦੇ ਵਿੱਚ ਹੁੰਦੀ ਹੈ, ਠੀਕ ਹੈ। ਬਟ ਆਪਾਂ ਲਿਖਾਂਗੇ ਕਿ ਵਿਧੇਤਰ ਕਿੰਨੇ ਪ੍ਰਕਾਰ ਦੇ ਨੇ ਜਾਂ ਕਿੰਨੀਆਂ ਕਿਸਮਾਂ ਨੇ, ਅਗੇਤਰ, ਮਧੇਤਰ ਅਤੇ ਪਿਛੇਤਰ। ਹਾਂਜੀ, ਅਗੇਤਰ ਕੀ ਨੇ? ਅਗੇਤਰ ਸ਼ਬਦ ਦੇ ਆਰੰਭ ਦੇ ਵਿੱਚ ਲੱਗਦੇ ਨੇ। ਅਗੇਤਰ ਜਿਹੜੇ ਕਿ ਸ਼ਬਦ ਦੇ ਸ਼ੁਰੂ ਦੇ ਵਿੱਚ ਲੱਗਦੇ ਨੇ। ਆਰੰਭ ਕੀ ਹੋ ਗਿਆ? ਸ਼ੁਰੂ ਦੇ ਵਿੱਚ, ਸਟਾਰਟਿੰਗ 'ਚ ਲੱਗਦੇ ਨੇ। ਅਤੇ ਪੰਜਾਬੀ ਦੇ ਵਿੱਚ ਅਗੇਤਰਾਂ ਦੀ ਵਰਤੋਂ ਸ਼ਬਦ ਵਿੱਚ ਰੂਪਾਂਤਰੀ ਤਬਦੀਲੀ ਨਹੀਂ ਲਿਆਉਂਦੀ, ਸਗੋਂ ਵਿਉਂਤਵਾਨ ਤਬਦੀਲੀ ਲਿਆਉਂਦੀ ਹੈ। ਮਤਲਬ ਕਿ ਜਦੋਂ ਆਪਾਂ ਅਗੇਤਰ ਸ਼ਬਦ ਵਰਤ ਦਿੰਦੇ ਹਾਂ, ਇਹ ਨਹੀਂ ਹੈ ਕਿ ਸ਼ਬਦ ਦਾ ਰੂਪਾਂਤਰਨ ਹੀ ਚੇਂਜ ਹੋ ਜਾਊਗਾ, ਉਹਦੀ ਸਿਰਫ ਵਿਉਂਤਪਤੀ ਚੇਂਜ ਹੁੰਦੀ ਹੈ। ਇਸ ਤਰ੍ਹਾਂ ਨਵੇਂ ਸ਼ਬਦਾਂ ਦੀ ਸਿਰਜਣਾ ਹੋ ਜਾਂਦੀ ਹੈ। ਜਾਂ ਤੁਸੀਂ ਇੰਨਾ ਆਹ ਲਾਈਨ ਅਗਰ ਯਾਦ ਨਹੀਂ ਹੁੰਦੀ, ਤੁਸੀਂ ਇਹਨੂੰ ਛੱਡ ਵੀ ਸਕਦੇ ਹੋ। ਤੁਸੀਂ ਇੰਨਾ ਲਿਖ ਸਕਦੇ ਹੋ ਕਿ ਅਗੇਤਰ ਸ਼ਬਦ ਦੀ ਵਰਤੋਂ ਜਿਹੜੇ ਕਿ ਅਗੇਤਰ ਸ਼ਬਦ ਦੀ ਵਰਤੋਂ ਸ਼ਬਦ ਦੇ ਆਰੰਭ ਦੇ ਵਿੱਚ ਹੁੰਦੀ ਹੈ। ਅੱਗੇ ਫਿਰ ਇਹਦੀ ਉਦਾਹਰਨ, ਜਿਵੇਂ ਉਦਾਹਰਨਾਂ ਤੁਸੀਂ ਪੰਜ ਪੰਜ ਵੀ ਦੇ ਸਕਦੇ ਹੋ, ਠੀਕ ਹੈ, ਛੇ ਛੇ ਵੀ ਦੇ ਸਕਦੇ ਹੋ, ਨਹੀਂ ਤਿੰਨ ਤਿੰਨ ਤਾਂ ਤੁਸੀਂ ਦੇਣੀਆਂ ਹੀ ਦੇਣੀਆਂ ਨੇ। ਜਿਵੇਂ ਬੇ, ਬੇ ਆ, ਹੁਣ ਇਹ ਅਗੇਤਰ ਕਿਹਦੇ ਘਰ ਨਾਲ ਜੁੜ ਗਿਆ? ਬੇਘਰ ਹੋ ਗਿਆ, ਬੇਅਕਲ ਹੋ ਗਿਆ, ਬੇਅੰਤ ਹੋ ਗਿਆ, ਠੀਕ ਹੈ। ਹੁਣ ਇਹਦੇ ਵਿੱਚ ਘਰ ਕੀ ਹੈ? ਮੂਲ ਸ਼ਬਦ ਦਾ ਬੇ ਅਗੇਤਰ ਹੋ ਗਿਆ, ਅਕਲ ਮੂਲ ਸ਼ਬਦ ਦਾ ਬੇ ਅਗੇਤਰ ਹੋ ਗਿਆ, ਅੰਤ ਮੂਲ ਸ਼ਬਦ ਦਾ ਬੇ ਅਗੇਤਰ ਹੋ ਗਿਆ। ਐਵੇਂ ਅੰਨ ਦਾ ਅਨੁਸਾਰ, ਅਨੁਮਾਨ, ਅਨੁਭਵ, ਅਨੁਵਾਦ। ਹੁਣ ਇਹਨਾਂ ਦੇ ਵਿੱਚ ਮੂਲ ਸ਼ਬਦ ਕੀ ਆ? ਸਾਰ, ਮਾਨ, ਭਵ, ਵਾਦ। ਤਾਂ ਅਗੇਤਰ ਕੀ ਲੱਗ ਗਿਆ? ਅਨੁ, ਠੀਕ ਹੈ। ਅੱਗੇ ਹੈਗਾ ਸਵੈ, ਸਵੈ ਅਗੇਤਰ ਹੈ ਤਾਂ ਸਵੈ ਮਾਨ ਬਣ ਗਿਆ, ਸਵੈ ਜੀਵਨੀ, ਸਵੈ ਵਿਸ਼ਵਾਸ। ਇਹਨਾਂ ਦੇ ਵਿੱਚ ਮਾਨ, ਜੀਵਨੀ, ਵਿਸ਼ਵਾਸ ਕੀ ਨੇ? ਮੂਲ ਸ਼ਬਦ ਨੇ, ਤੇ ਸਵੈ ਅੱਗੇ ਕੀ ਆ ਗਿਆ? ਅਗੇਤਰ ਆ ਗਿਆ। ਊ ਉਖੜਨਾ, ਖੜਨਾ ਜਿਹੜਾ ਕਿ ਮੂਲ ਸ਼ਬਦ ਆ, ਉਬਲਣਾ, ਬਲਣਾ ਮੂਲ ਸ਼ਬਦ ਆ, ਉਲੰਘਣਾ, ਲੰਘਣਾ ਮੂਲ ਸ਼ਬਦ ਆ, ਊ ਅੱਗੇ ਲੱਗ ਗਿਆ, ਤਰ ਮੂਲ ਸ਼ਬਦ ਆ, ਊ ਲੱਗ ਗਿਆ, ਠੀਕ ਹੈ। ਅੱਗੇ ਕੂ ਦੇ ਵਿੱਚ ਕੁਲੱਛਣਾ, ਕਪੂਤਰ, ਕੁਰੀਤੀ, ਕੁਕਰਮ, ਪਰਮ ਦੇ ਵਿੱਚ ਪਰਮਾਤਮਾ, ਪਰਮ ਗੁਰੂ, ਪਰਮਹੰਸ। ਮਤਲਬ ਕਿ ਐਵੇਂ ਅਗੇਤਰ ਜਿਹੜੇ ਕਿ ਸਟਾਰਟਿੰਗ 'ਚ ਲੱਗਦੇ ਨੇ। ਹੁਣ ਆ ਜਾਊਗਾ ਅੱਗੇ ਮਧੇਤਰ। ਮਧੇਤਰ ਭਾਵੰਸ਼ ਸ਼ਬਦ ਦੇ ਮੱਧ ਦੇ ਵਿੱਚ ਆਉਂਦਾ, ਮੱਧ ਦੇ ਵਿੱਚ ਆ ਕੇ ਨਵੇਂ ਸ਼ਬਦਾਂ ਦੀ ਸਿਰਜਣਾ ਕਰਦੇ ਨੇ। ਫਾਰਸੀ ਦੇ ਵਿੱਚ ਅਜਿਹੇ ਸ਼ਬਦਾਂ ਦੀ ਜ਼ਿਆਦਾ ਵਰਤੋਂ ਹੁੰਦੀ ਹੈ, ਪੰਜਾਬੀ ਦੇ ਵਿੱਚ ਮਧੇਤਰਾਂ ਦੀ ਵਰਤੋਂ ਨਹੀਂ ਹੁੰਦੀ, ਠੀਕ ਹੈ। ਜਿਵੇਂ ਵੈਸੇ ਮੈਂ ਤੁਹਾਨੂੰ ਇੱਕ ਸਮਝਾਉਣ ਲਈ ਇਹ ਦੋ ਐਗਜ਼ਾਮਪਲਾਂ ਕੱਢੀਆਂ ਨੇ। ਜਿਵੇਂ ਹੈਗਾ ਨਿਸਫਲਤਾ, ਤਾਂ ਇਹਦੇ ਵਿੱਚੋਂ ਜਸਟ ਇੱਕ ਵਾਰ ਸਮਝਾਉਣ ਦੇ ਲਈ, ਠੀਕ ਹੈ। ਜਿਵੇਂ ਇਹਦੇ ਵਿੱਚ ਆਪਾਂ ਦੂਰ ਤਾ ਇਹ ਸ਼ਬਦ ਨੇ, ਤਾਂ ਇਹਦੇ ਵਿੱਚ ਲੱਭ ਕੀ ਹੋ ਗਿਆ? ਮਧੇਤਰ ਹੋ ਗਿਆ। ਐਵੇਂ ਵਿੱਚ ਨਿਸ ਤਾ ਤਾ ਫਲ ਕੀ ਹੋ ਗਿਆ ਇਹਦੇ ਵਿੱਚ? ਜਿਹੜਾ ਕਿ ਮਧੇਤਰ ਹੋ ਗਿਆ। ਐਵੇਂ ਵੈਸੇ ਪੰਜਾਬੀ ਦੇ ਵਿੱਚ ਵਰਤੋਂ ਨਹੀਂ ਹੁੰਦੀ, ਜਸਟ ਤੁਹਾਨੂੰ ਸਮਝਾਉਣ ਦੇ ਲਈ ਮੈਂ ਐਗਜ਼ਾਮਪਲ ਕੱਢੀ ਆ। ਅੱਗੇ ਹੈਗਾ ਪਿਛੇਤਰ। ਹਾਂਜੀ, ਪਿਛੇਤਰ ਸ਼ਬਦ ਦੇ ਅੰਤ ਦੇ ਵਿੱਚ ਲੱਗਦਾ। ਪਿਛੇਤਰ ਜਿਵੇਂ ਅਗੇਤਰ ਸਟਾਰਟਿੰਗ 'ਚ ਲੱਗਦਾ, ਪਿਛੇਤਰ ਅੰਤ ਦੇ ਵਿੱਚ ਲੱਗਦਾ। ਤੇ ਦੋ ਪ੍ਰਕਾਰ ਦੇ ਹੁੰਦੇ ਨੇ ਪਿਛੇਤਰ, ਇੱਕ ਤਾਂ ਵਿਉਂਤਪੰਤ ਪਿਛੇਤਰ, ਠੀਕ ਹੈ, ਤੇ ਇੱਕ ਰੂਪਾਂਤਰੀ ਪਿਛੇਤਰ। ਵਿਉਂਤਪੰਤ ਪਿਛੇਤਰ ਨਵੇਂ ਸ਼ਬਦਾਂ ਦੀ ਰਚਨਾ ਕਰਦੇ ਨੇ, ਨਵੇਂ ਸ਼ਬਦ ਬਣਾਉਂਦੇ ਨੇ, ਜਿਵੇਂ ਆ, ਠੀਕ ਹੈ, ਸੱਚਾ, ਉੱਚਾ, ਝੂਠਾ, ਪਿਆਸਾ, ਮਤਲਬ ਕਿ ਜਿਹੜਾ ਆ ਏ ਕੰਨਾ, ਠੀਕ ਹੈ, ਇਹ ਹੈਗਾ ਵਿਉਂਤਪੰਤ ਪਿਛੇਤਰ। ਤੇ ਰੂਪਾਂਤਰੀ ਪਿਛੇਤਰ ਨੇ ਜਿਹੜੇ ਕਿ ਲਿੰਗ, ਬਚਨ, ਕਾਰਕ ਤੇ ਕਾਲ ਕਰਕੇ ਤਬਦੀਲੀ ਲਿਆਉਂਦੇ ਨੇ। ਮਤਲਬ ਕਿ ਇਹ ਸ਼ਬਦ ਲਿੰਗ, ਬਚਨ, ਕਾਰਕ ਤੇ ਕਾਲ ਕਰਕੇ ਤਬਦੀਲੀ ਲਿਆਉਂਦੇ ਨੇ, ਜਿਨ੍ਹਾਂ ਦੇ ਵਿੱਚ ਜਿਵੇਂ ਹੈਗੇ ਨੇ ਘਰ ਮੂਲ ਸ਼ਬਦ, ਇਹਦੇ ਵਿੱਚ ਆ, ਏ, ਈ, ਓ ਲੱਗ ਗਿਆ। ਘਰਾਂ, ਘਰੇ, ਘਰੀਂ, ਘਰੋਂ। ਓਕੇ, ਲਿੰਗ ਬਚਨ ਕਰਕੇ ਜਿਹੜੇ ਕਿ ਇਹਦੇ ਵਿੱਚ ਚੇਂਜ ਆ ਗਿਆ, ਜਿਵੇਂ ਘਰਾਂ, ਘਰ ਤੋਂ ਘਰਾਂ ਬਚਨ ਬਦਲ ਗਿਆ, ਠੀਕ ਹੈ, ਬਹੁਵਚਨ ਹੋ ਗਿਆ। ਘਰੇ ਵੀ ਬਹੁਵਚਨ ਹੋ ਗਿਆ। ਘਰੀਂ, ਠੀਕ ਹੈ, ਇਹ ਲਿੰਗ ਚੇਂਜ ਹੋ ਗਿਆ, ਘਰ ਦਾ ਘਰੀਂ। ਓਕੇ, ਘਰੋਂ, ਉਹ ਜਿਵੇਂ ਵਿੱਚੋਂ, ਉੱਪਰੋਂ, ਇਹ ਕੀ ਹੋ ਗਿਆ? ਕਾਰਕ ਦੇ ਵਿੱਚ ਹੋ ਗਿਆ। ਤੇ ਇਸ ਤੋਂ ਇਲਾਵਾ ਨਾ, ਨੇ, ਨੀਆਂ, ਦਾ, ਦੇ, ਦੀ, ਉਹ, ਠੀਕ ਹੈ, ਇਹਦੇ ਵਿੱਚ ਜਿਵੇਂ ਕਰਨਾ, ਕਰਨੇ, ਕਰਨੀਆਂ, ਕਰਨਗੀਆਂ, ਕਰਨੀਆਂ, ਠੀਕ ਹੈ, ਕਰਦਾ, ਕਰਦੇ, ਕਰੋ, ਐਵੇਂ। ਜੇ ਤੁਹਾਨੂੰ ਇਹ ਚੀਜ਼ ਯਾਦ ਹੋ ਗਈ ਆਹ ਵਾਲੀ ਵਿਉਂਤਪੰਤ ਪਿਛੇਤਰ ਤੇ, ਤਾਂ ਵਧੀਆ ਗੱਲ ਆ। ਅਗਰ ਨਹੀਂ ਯਾਦ ਹੁੰਦਾ, ਤੁਸੀਂ ਸਿੱਧਾ ਜਸਟ ਇੱਥੋਂ ਕਹਿ ਸਕਦੇ ਹੋ ਕਿ ਇਹ ਅੰਤ ਦੇ ਵਿੱਚ ਲੱਗਦੇ ਨੇ, ਠੀਕ ਹੈ। ਦੋ ਪ੍ਰਕਾਰ ਦੇ ਹੁੰਦੇ ਨੇ ਬਸ, ਵਿਉਂਤਪੰਤ ਪਿਛੇਤਰ ਤੇ ਰੂਪਾਂਤਰੀ ਪਿਛੇਤਰ। ਉਦਾਹਰਨਾਂ ਲਾ ਦਿਓ ਫਿਰ ਅੱਗੇ, ਵੈਸੇ ਉਦਾਹਰਨਾਂ ਦਿਓ ਅੱਗੇ ਪਿਛੇਤਰ ਦੀਆਂ, ਜਿਵੇਂ ਪੜ੍ਹਦੇ ਦੇ ਵਿੱਚ, ਠੀਕ ਹੈ, ਪੜ੍ਹਦੇ ਦੇ ਵਿੱਚ ਮੂਲ ਸ਼ਬਦ ਕੀ ਆ? ਪੜ੍ਹ, ਦਾ ਕੀ ਲੱਗ ਗਿਆ? ਪਿਛੇਤਰ। ਸੁਣ ਦੇ ਵਿੱਚ ਪਿਛੇਤਰ ਕੀ ਲੱਗ ਗਿਆ? ਜਿਵੇਂ ਸੁਣਿਆ, ਸੁਣਿਆ ਦੇ ਵਿੱਚ ਪਿਛੇਤਰ ਈ ਆ, ਮੂਲ ਸ਼ਬਦ ਕੀ ਸੀ? ਸੁਣ। ਮੁੰਡਾ, ਤਾਂ ਮੂਲ ਸ਼ਬਦ ਕੀ ਆ? ਮੁੰਡਾ, ਠੀਕ ਹੈ। ਮੁੰਡ, ਮੂਲ ਸ਼ਬਦ ਕੀ ਆਊਗਾ? ਮੁੰਡ ਆਊਗਾ। ਆ ਕੀ ਲੱਗ ਗਿਆ? ਪਿਛੇਤਰ ਲੱਗ ਗਿਆ। ਅੱਗੇ ਹੈਗਾ ਹੱਥ, ਹੱਥੀਂ। ਹੱਥੀਂ ਦੇ ਵਿੱਚ ਇਹ ਸ਼ਬਦ ਬਣਿਆ ਆਪਣੇ ਵਿਧੇਤਰ ਪਿਛੇਤਰ ਲਗਾਇਆ ਇਸ 'ਚ, ਠੀਕ ਹੈ। ਵਿਧੇਤਰ ਦੀ ਕਿਸਮ ਜਿਹੜੀ ਪਿਛੇਤਰ ਦੀ ਵਰਤੋਂ ਹੋਈ ਆ ਇਹਦੇ ਵਿੱਚ। ਹੱਥ ਮੂਲ ਸ਼ਬਦ ਆ, ਈ ਪਿਛੇਤਰ। ਸੁਖੀ, ਸੁੱਖ ਮੂਲ ਸ਼ਬਦ ਆ, ਈ ਪਿਛੇਤਰ ਇਹਦਾ।
ਇਸ ਤੋਂ ਇਲਾਵਾ ਆਹ ਸੌਖੀਆਂ ਐਗਜ਼ਾਮਪਲਾਂ ਨੇ, ਜਿਵੇਂ ਕਾਰ ਲਾ ਕੇ ਸਰਕਾਰ, ਸਾਹਿਤਕਾਰ, ਇਤਿਹਾਸਕਾਰ, ਊ, ਗਵਾਊ, ਖਟਾਊ, ਖਾਊ, ਆਵਟ, ਥਕਾਵਟ, ਰੁਕਾਵਟ, ਮਿਲਾਵਟ, ਸਾਲ, ਟਕਸਾਲ, ਧਰਮਸ਼ਾਲ, ਚਾਟਸਾਲ, ਸਾਰ, ਸਵੇਰ ਸਾਰ, ਹੰਢਣ ਸਾਰ, ਤੜਕੇ ਸਾਰ, ਮਿਲਣਸਾਰ। ਠੀਕ ਹੈ, ਐਵੇਂ ਵੀ ਐਗਜ਼ਾਮਪਲਾਂ ਦੇ ਸਕਦੇ ਹੋ। ਹਰ ਤਰੀਕੇ ਨਾਲ ਮੈਂ ਤੁਹਾਨੂੰ ਸਮਝਾਤਾ। ਅਤੇ ਬਾਕੀ ਪੰਜਾਬੀ ਦੀ ਗ੍ਰਾਮਰ ਜਿਹੜੀ ਕਿ ਪ੍ਰੀਵੀਅਸ ਐਗਜ਼ਾਮਸ ਦੀ, ਉਹ ਆਪਣੇ ਅਪਲੋਡ ਕਰ ਦਿੱਤੀ ਗਈ ਹੈ, ਤੁਸੀਂ ਵਾਚ ਕਰ ਸਕਦੇ ਹੋ। ਅਤੇ ਪੰਜਾਬੀ ਭਾਸ਼ਾ ਦਾ ਨਿਕਾਸ ਅਤੇ ਵਿਕਾਸ, ਉਹ ਵੀ ਤੁਹਾਡਾ ਅਪਲੋਡ ਕੀਤਾ, ਤੁਸੀਂ ਵਾਚ ਕਰ ਸਕਦੇ ਹੋ। Thanks. Channel ਨੂੰ ਵੱਧ ਤੋਂ ਵੱਧ ਜਿਹੜੇ ਕਿ ਸਟੂਡੈਂਟਸ ਤੱਕ ਸ਼ੇਅਰ ਕਰੋ, ਵੀਡੀਓਜ਼ ਨੂੰ ਸ਼ੇਅਰ ਕਰਿਆ ਕਰੋ ਅਤੇ ਖੁਦ ਵੀ ਸਬਸਕ੍ਰਾਈਬ ਕਰੋ ਚੈਨਲ। Thanks.